ਸ਼ਲੋਕ ਮਹਲਾ ਪਹਿਲਾ। ਸੋਹਣੇ ਕੈ ਪਰਬਤ ਗੁਫਾ ਕਰੀ, ਕੈ ਪਾਣੀ ਪਹਿਆ। ਕੈ ਵਿੱਚ ਧਰਤੀ ਕੈ ਆਕਾਸੀ, ਉਰਦ ਰਹਾ ਸਿਰ ਭਾਰ। ਪੁਰ ਕਰ ਕਾਇਆ ਕੱਪੜ ਪਹਿਰਾਂ, ਧੋਵਾਂ ਸਦਾ ਕਾਰ। ਬੱਗਾ ਰਤਾ ਪੀਅਲਾ ਕਾਲਾ, ਵੇਦਾਂ ਕਰੀ ਪੁਕਾਰ। ਹੋਏ ਕੁਚੀਲ ਰਹਾ ਮਲ ਧਾਰੀ, ਦੁਰਮਤ ਮਤ ਵਿਕਾਰ। ਨਾ ਹਉ ਨਾ ਮੈਂ ਨਾ ਹਉ ਹੋਵਾ, ਨਾਨਕ ਸ਼ਬਦ ਵਿਚਾਰ। ਮਹਿਲਾ ਪਹਿਲਾ। ਬਸਤਰ ਪਖਾਲ ਪਖਾਲੇ ਕਾਇਆ, ਆਪੇ ਸੰਜਮ ਹੋਵੈ। ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ। ਅੰਧਾ ਭੂਲ ਪਿਆ ਜਮ ਜਾਲੇ, ਬਸਤ ਪਰਾਈ ਆਪਣੀ ਕਰ ਜਾਣੈ, ਹਉਮੈ ਵਿੱਚ ਦੁੱਖ ਘਾਲੇ। ਨਾਨਕ ਗੁਰਮੁਖ ਹਉਮੈ ਤੁਟੈ, ਤਾਂ ਹਰ ਹਰ ਨਾਮ ਧਿਆਵੈ। ਨਾਮ ਜਪੇ ਨਾਮੋ ਆਰਾਧੇ, ਨਾਮੇ ਸੁਖ ਸਮਾਵੈ। ਪਵੜੀ। ਕਾਇਆ ਹੰਸ ਸੰਜੋਗ ਮੇਲ ਮਿਲਾਇਆ, ਤਿਨਹੀ ਕੀਆ ਬਿਜੋਗ ਜਿਨਹਿ ਉਪਾਇਆ। ਮੂਰਖ ਭੋਗੇ ਭੋਗ ਦੁਖ ਸਵਾਇਆ, ਸੁਖੋਂ ਉਠੇ ਰੋਗ ਪਾਪ ਕਮਾਇਆ। ਹਰਖੋਂ ਸੋਗ ਬਿਜੋਗ ਉਪਾਏ ਖਪਾਇਆ। ਮੂਰਖ ਗਣਤ ਗਣਾਏ ਝਗੜਾ ਪਾਇਆ। ਸਤਿਗੁਰ ਹੱਥ ਨਵੇੜ ਝਗੜ ਚੁਕਾਇਆ। ਕਰਤਾ ਕਰੇ ਸੋ ਨਾ ਚਲੈ ਚਲਾਇਆ।
ਕਰਤਾ ਕਰੇ ਸੋ ਨਾ ਚਲੈ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਲੋਕ ਅਤੇ ਪੌੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 139 ਦੇ ਉੱਪਰ ਅੰਕਿਤ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਸ ਸਮੇਂ ਦੇ ਜਿਹੜੇ ਕਰਮਕਾਂਡੀ ਲੋਕ ਸਨ, ਜਿਹੜੇ ਪਰਬਤਾਂ ਤੇ ਬੈਠ ਜਾਂਦੇ ਸਨ, ਗੁਫਾਵਾਂ ਬਣਾ ਲੈਂਦੇ ਸਨ, ਕੋਈ ਪਾਣੀ ਦੇ ਵਿੱਚ ਬਹਿ ਜਾਂਦਾ ਸੀ, ਕੋਈ ਧਰਤੀ ਦੇ ਵਿੱਚ, ਕੋਈ ਪੁੱਠਾ ਲਟਕਦਾ ਸੀ, ਉਹਨਾਂ ਦੀ ਗੱਲ ਕਰਕੇ ਫਿਰ ਸਤਿਗੁਰੂ ਗੁਰਮਤਿ ਦੀ ਗੱਲ ਸਮਝਾਈ। ਤੇ ਇਸ ਸ਼ਬਦ ਵਿੱਚ ਪਹਿਲੀ ਵਾਰੀ ਆਇਆ ਸ਼ਬਦ ਪਵੜੀ। ਕਈ ਵੇਲੇ ਆਪ ਜੀ ਸਹਿਜ ਪਾਠ ਕਰਦੇ ਹੋ, ਸਾਡੇ ਮਨ ਵਿੱਚ ਆਉਂਦਾ ਵੀ ਪੌੜੀ ਹੁੰਦਾ, ਪਵੜੀ ਕਿਉਂ ਹੈ? ਅੱਗੇ ਆਪਾਂ ਵਿਚਾਰ ਕਰਾਂਗੇ। ਸਤਿਗੁਰੂ ਕਹਿੰਦੇ, ਸੋਇਨੇ ਕੈ ਪਰਬਤ ਗੁਫਾ ਕਰੀ, ਕੈ ਪਾਣੀ ਪਈਆ। ਕਹਿੰਦੇ ਮੈਂ ਸੋਨੇ ਦੇ ਪਰਬਤ ਦੇ ਉੱਪਰ ਗੁਫਾ ਬਣਾ ਕੇ ਬਹਿ ਜਾ। ਤੇ ਇਹਦਾ ਅਰਥ ਵਿਦਵਾਨਾਂ ਨੇ ਸੁਮੇਰ ਪਰਬਤ ਵੀ ਕੀਤਾ। ਸੋਨੇ ਕੈ ਪਰਬਤ ਗੁਫਾ ਕਰੀ, ਕੈ ਪਾਣੀ ਪਿਆਲ। ਜਾਂ ਮੈਂ ਪਾਣੀ ਦੇ ਵਿੱਚ ਜਲ ਧਾਰਾ ਕਰਾਂ। ਪੁਰਾਣੇ ਸਮਿਆਂ ਦੇ ਵਿੱਚ ਇਹ ਲੋਕ ਕਰਦੇ ਸਨ। ਇੱਕ ਇਹਦੇ ਕੋਈ ਸਾਧੂ ਸੀ ਕਿਸੇ ਪਿੰਡ ਦਾ, ਤੇ ਠੰਡ ਦਾ ਮੌਸਮ ਤੇ ਲੋਕਾਂ ਦੇ ਵਿੱਚ ਜੈ ਜੈਕਾਰ ਕਰਾਈ ਵੀ ਜਲ ਧਾਰਾ ਕਰ ਰਹੇ ਆ ਮਹਾਰਾਜ। ਉਹ ਕੀ ਕਰਦੇ ਸੀ, ਉਹਨਾਂ ਨੇ ਪਾਣੀ ਦੇ ਘੜੇ ਭਰ ਕੇ ਰੱਖ ਲਏ 101। ਹੁਣ ਠੰਡ ਵਿੱਚ ਕਿੰਨਾ ਪਾਣੀ ਘੜੇ ਦਾ ਠੰਡਾ ਹੋ ਜਾਂਦਾ। ਫਿਰ ਇੱਕ ਲੱਕੜੀਆਂ ਜਿਹੀਆਂ ਬੰਨ੍ਹ ਕੇ ਨਾ ਉੱਪਰ ਗਾਗਰ ਬੰਨ੍ਹ ਲਈ, ਉਹਦੇ ਵਿੱਚ ਮੋਰੀ ਕਰ ਦਿੱਤੀ। ਉਹਦੇ ਥੱਲੇ ਬੈਠਾ ਤੇ ਉਹਦੇ ਤਾਲੂ ਦੇ ਉੱਪਰ ਪਾਣੀ ਪੈ ਰਿਹਾ। ਬੜੀ ਦੂਰੋਂ ਦੂਰੋਂ ਲੋਕ ਉਹਨੂੰ ਦੇਖਣ ਆ ਰਹੇ। ਤੇ ਜਿਹੜੇ ਜਾਣਦੇ ਸੀ ਨਾ ਉਸ ਪਿੰਡ ਦੇ ਲੋਕ, ਇਹ ਪੰਜਾਬ ਦੀ ਘਟਨਾ ਹੈ, ਜਿਹੜੇ ਲੋਕ ਜਾਣਦੇ ਸੀ ਨਾ, ਉਹਨਾਂ ਨੇ ਆਖਿਆ ਵੀ ਬੇਵਕੂਫੋ, ਕਾਹਦੇ ਭੱਜੇ ਫਿਰਦੇ ਹੋ, ਲੋਕੀ ਉਹਨੂੰ ਪੈਸੇ ਵੀ ਮੱਥਾ ਟੇਕੀ ਜਾ ਰਹੇ, ਬਾਬਾ ਜੀ ਜਲ ਧਾਰਾ ਕਰੀ। ਠੰਡ ਦੇ ਵਿੱਚ ਇੰਨਾ ਠੰਡਾ ਪਾਣੀ ਆਪਣੇ ਸਿਰ ਦੇ ਵਿੱਚ ਪਵਾ ਰਹੇ ਆ। ਉਹਨਾਂ ਨੇ ਆਖਿਆ ਵੀ ਇਹਨੇ ਖਾਧਾ ਧਤੂਰਾ, ਇਹਨੂੰ ਲੱਗਦੀ ਅੰਦਰੋਂ ਗਰਮੀ, ਤੇ ਇਹਨੂੰ ਕੋਈ ਅਸਰ ਨਹੀਂ, ਭਾਵੇਂ ਜਿੰਨਾ ਮਰਜ਼ੀ ਠੰਡਾ ਪਾਣੀ ਪਾਈ। ਇੱਦਾਂ ਦੇ ਤਾਂ ਜਲ ਧਾਰੇ ਕਰਦੇ ਸੀ। ਮਤਲਬ ਭੇਖ ਦਿਖਾਇਓ ਜਗਤ ਕੋ ਲੋਗਣ ਕੋ ਵਸ ਕੀ, ਵੀ ਲੋਕ ਕਹਿਣ ਵੀ ਇਹ ਕੋਈ ਅਲੱਗ ਤੋਂ ਕਰ ਰਿਹਾ। ਹੁਣ ਗੁਰੂ ਪਾਤਸ਼ਾਹ ਕਹਿੰਦੇ ਸੋਇਨੇ ਕੇ ਪਰਬਤ ਗੁਫਾ ਕਰੀ, ਮੈਂ ਸੁਮੇਰ ਪਰਬਤ ਤੇ ਬੈਠ ਕੇ ਗੁਫਾ ਦੇ ਵਿੱਚ ਕਹਿ ਪਾਣੀ ਪਿਆਲ, ਕਹਿ ਦਾ ਇੱਥੇ ਅਰਥ ਹੈ ਚਾਹੇ ਭਾਵੇਂ ਮੈਂ ਪਾਣੀ ਦੇ ਵਿੱਚ ਬਹਿ ਜਾ। ਕਹਿ ਵਿੱਚ ਧਰਤੀ ਕਹਿ ਆਕਾਸੀ, ਭਾਵੇਂ ਮੈਂ ਧਰਤੀ ਤੇ ਬਹਿ ਜਾਵਾਂ ਭਾਵੇਂ ਮੈਂ ਆਕਾਸ਼ ਤੇ ਬਹਿ ਜਾ। ਉਰਦ ਰਹਾ ਸਿਰ ਭਾਰ, ਮੈਂ ਫਿਰ ਪੁੱਠਾ ਹੋ ਕੇ ਸਿਰ ਥੱਲੇ ਕਰ ਲੱਤਾਂ ਉੱਪਰ ਕਰ ਲਵਾਂ। ਦੇਖੋ ਨਾ ਗੁਰੂ ਪਾਤਸ਼ਾਹ ਜੀ ਦਾ ਸਮਝਾਉਣ ਦਾ ਤਰੀਕਾ, ਗੱਲ ਉਹਨਾਂ ਦੀ ਕਰ ਰਹੇ ਆ। ਸਭ ਕਹਿੰਦੇ ਭਾਈ ਕਹਿ ਵਿੱਚ ਧਰਤੀ ਕਹਿ ਆਕਾਸੀ, ਉਰਦ ਰਹਾ ਸਿਰ ਭਾਰ। ਪੁਰ ਕਰ ਕਾਇਆ ਕੱਪੜ ਪਹਿਰਾਂ, ਪੁਰ ਕਰ ਕਾਇਆ ਕਾਪੜ ਪਹਿਰਾਂ, ਕਿ ਕਾਪੜੀ ਹੁੰਦੇ, ਕਾਪੜੀ ਮਤਲਬ ਪੂਰੇ ਸਰੀਰ ਨੂੰ ਢੱਕ ਕੇ ਰੱਖਦੇ ਸੀ। ਪੁਰ ਕਰ ਕਾਇਆ ਕੱਪੜ ਪਹਿਰਾਂ, ਧੋਵਾਂ ਸਦਾ ਕਾਰ, ਸਦਾ ਕਾਰ ਭਾਵੇਂ ਹਮੇਸ਼ਾ ਹੀ ਆਪਣੀ ਕਾਇਆ ਨੂੰ ਧੋਂਦਾ ਰਵਾਂ, ਸਰੀਰ ਨੂੰ ਧੋਂਦਾ ਰਵਾਂ। ਤੇ ਇਹੀ ਕਈ ਧਰਮ ਸਮਝਦੇ ਆ। ਸਾਡੇ ਵਿੱਚ ਵੀ ਐਸਾ ਨਹੀਂ ਕਿ ਉਹ ਕਰਦੇ ਸੀ, ਅੱਜ ਸਾਡੇ ਵਿੱਚ ਵੀ ਹੈਗੇ। ਇੱਕ ਪਾਠ ਮੈਂ ਤਾਂ ਸੰਕਟ ਪਾਠ ਕਹਿੰਦਾ ਹੁੰਦਾ ਉਹਨੂੰ, ਸੰਪਟ ਪਾਠ ਉਹਨਾਂ ਨੇ ਨਾਮ ਰੱਖਿਆ ਹੋਇਆ। ਜਿਹੜਾ ਆਏਗਾ, ਜਿਹੜਾ ਇੱਕ ਵਾਰੀ ਬਾਹਰ ਚਲਾ ਗਿਆ ਨਾ ਕਮਰੇ ਵਿੱਚੋਂ, ਤੇ ਦੂਸਰੀ ਵਾਰੀ ਨਹਾ ਕੇ ਉਹਨੇ ਅੰਦਰ ਆਉਣਾ ਕਮਰੇ ਵਿੱਚ, ਦੂਸਰੀ ਵਾਰੀ ਨਹਾ ਕੇ ਅੰਦਰ ਆਉਣਾ, ਹੱਥ ਧੋਈ ਜਾਣਗੇ, ਸੁੱਚੇ ਹੋ ਗਏ। ਤੇ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਕਿ ਉਹ ਪ੍ਰਮਾਤਮਾ ਦਾ ਨਾਮ ਹੀ ਸੁੱਚਾ ਹੈ, ਅਕਾਲ ਪੁਰਖ ਦਾ ਨਾਮ ਹੀ ਸੁੱਚਾ ਹੈ। ਪੁਰ ਕਰ ਕਾਇਆ ਕੱਪੜ ਪਹਿਰਾਂ, ਧੋਵਾਂ ਸਦਾ ਕਾਰ। ਬੱਗਾ ਰੱਤਾ ਪੀਅਲਾ ਕਾਲਾ, ਵੇਦਾਂ ਕਰੀ ਪੁਕਾਰ। ਫਿਰ ਉਹਨਾਂ ਦੇ ਤਰੀਕੇ ਸਾਧ ਸੰਗਤ ਜੀ ਇਦਾਂ ਦੇ ਸੀ ਵੀ ਆਹ ਵੇਦ ਦਾ ਪਾਠ ਕਰਨਾ ਤੇ ਆਹ ਕੱਪੜੇ ਪਾਉਣੇ ਆ, ਆਹ ਵੇਦ ਦਾ ਪਾਠ ਕਰਨਾ ਤੇ ਇਸ ਰੰਗ ਦੇ ਕੱਪੜੇ ਪਾਉਣੇ ਆ। ਚਾਰ ਤਰ੍ਹਾਂ ਦੇ ਦੱਸੇ ਗੁਰੂ ਸਾਹਿਬ ਜੀ ਨੇ। ਬੱਗਾ ਮਤਲਬ ਚਿੱਟੇ ਕੱਪੜੇ, ਰੱਤਾ ਲਾਲ ਕੱਪੜੇ, ਪੀਆਲਾ ਪੀਲੇ ਕੱਪੜੇ, ਕਾਲੇ ਕੱਪੜੇ। ਬੱਗਾ ਰਤਾ ਪਿਆਲਾ ਕਾਲਾ, ਵੇਦਾਂ ਕਰੀ ਪੁਕਾਰ, ਮਤਲਬ ਵੇਦਾਂ ਦੇ ਪਾਠ ਕਰਦੇ। ਹੋਏ ਕੁਚੀਲ ਰਹਾ ਮਲ ਧਾਰੀ, ਆ ਜੈਨੀਆਂ ਦੇ ਵਿੱਚ ਹੁੰਦੇ ਆ।
ਹੋਏ ਕੁਚੀਲ ਰਹਾ ਮਲ ਧਾਰੀ, ਦੁਰਮਤ ਮਤ ਵਿਕਾਰ। ਭੈੜੀ ਮੱਤ ਧਾਰਨ ਕਰ ਲਈ, ਦੁਨੀਆ ਦੇ ਵਿਕਾਰ ਕੀਤੇ। ਸਾਧ ਸੰਗਤ ਜੀ, ਉਹ ਤਾਂ ਬਿਸ਼ਟਾਂ ਨੂੰ ਵੀ ਨਾ, ਉਹ ਜਿਹੜੇ ਜੈਨੀ ਅੱਗੇ ਤੁਸੀਂ ਕਦੇ ਸਹਿਜ ਪਾਠ ਕਰਦੇ ਆ ਪੜ੍ਹਿਆ ਹੋਏਗਾ, ਤੇ ਉਹ ਬਿਸ਼ਟਾਂ ਨੂੰ ਵੀ ਫੋਲਦੇ ਆ। ਸਤਿਗੁਰ ਕਹਿੰਦੇ ਫੋਲ ਫਦੀਅਤ ਲੈਣ ਪੜਾਸਾਂ, ਮਤਲਬ ਉਹ ਗੰਦਗੀ ਦੇ ਵਿੱਚੋਂ ਵੀ ਪੜਾਸ ਲੈ ਰਹੇ ਵੀ ਕੋਈ ਕੀੜਾ ਨਾ ਮਰ ਜਾਏ। ਪਰ ਸਤਿਗੁਰੂ ਕਹਿੰਦੇ ਕਿਹੜੀ ਜਗ੍ਹਾ ਹੈ ਜਿੱਥੇ ਜੀਵ ਨਹੀਂ ਹੈ? ਕਿੰਨੇ ਭਰਮ ਸਤਿਗੁਰ ਨੇ ਸਾਡੇ ਕੱਢੇ ਆ। ਆਸਾ ਕੀ ਵਾਰ ਵਿੱਚ ਪੜ੍ਹਦੇ ਆ ਨਾ ਸਤਿਗੁਰੂ ਜੀ ਦਾ ਸ਼ਲੋਕ, ਪਹਿਲਾ ਪਾਣੀ ਜੀਓ ਹੈ। ਪਾਣੀ ਦੇ ਵਿੱਚ ਕਿੰਨੇ ਜੀਵ ਹੈ? ਜਿਤ ਹਰਿਆ ਸਭ ਕੋਏ। ਕਹਿੰਦੇ ਸੂਤਕ ਕਿਉਂ ਕਰ ਰੱਖੀਏ, ਸੂਤਕ ਪਵੇ ਰਸੋਈ। ਸੂਤਕ ਤਾਂ ਤੁਹਾਡੇ ਰਸੋਈ ਦੇ ਵਿੱਚ ਹੈ। ਤੇ ਇਹ ਚੀਜ਼ਾਂ ਜਿਹੜੀਆਂ ਸਤਿਗੁਰੂ ਨੇ ਸਾਡੇ ਦਿਮਾਗ ਦੇ ਵਿੱਚੋਂ ਕੱਢੀਆਂ, ਇਹ ਤਾਂ ਹੀ ਹੋਏਗਾ ਨਾ ਜੇ ਅਸੀਂ ਇਹਨੂੰ ਵਿਚਾਰਨ ਦਾ ਯਤਨ ਕਰਾਂਗੇ। ਕਿ ਹੋਏ ਕੁਚੀਲ ਰਹਾ ਮਲ ਧਾਰੀ, ਨਹਾਉਣਾ ਹੀ ਨਹੀਂ ਹੈ, ਜੂਆਂ ਪੈ ਜਾਂਦੀਆਂ ਸੀ ਸਰੀਰ ਦੇ ਵਿੱਚ। ਸਵਾਹ ਲਾਉਂਦੇ ਤਾਂ ਮਤਲਬ ਇਹ ਹੁੰਦਾ ਜੀ ਸਵਾਹ ਸਰੀਰ ਨੂੰ ਲਾਉਣੀ ਵੀ ਸਰੀਰ ਨੂੰ ਜੂਆਂ ਨਾ ਪੈਣ, ਨਹਾਉਂਦੇ ਨਹੀਂ ਸੀ, ਬੜੇ ਮੈਲੇ ਕੁਚੈਲੇ ਰਹਿਣਾ। ਹੋਏ ਕੁਚੀਲ ਰਹਾ ਮਲ ਧਾਰੀ, ਦੁਰਮਤ ਮਤ ਵਿਕਾਰ। ਹੁਣ ਸਤਿਗੁਰੂ ਜੀ ਆਪਣੀ ਗੱਲ ਕਰਦੇ, ਕਹਿੰਦੇ ਕਿੱਦਾਂ ਰੱਬ ਮਿਲਦਾ? ਨਾ ਹਉ ਨਾ ਮੈਂ ਨਾ ਹਉ ਹੋਵਾਂ, ਨਾਨਕ ਸ਼ਬਦ ਵਿਚਾਰ। ਕਹਿੰਦੇ ਮੈਂ ਸ਼ਬਦ ਵਿਚਾਰ ਕੇ, ਮੈਂ ਉਹਦਾ ਹੁਕਮ ਨੂੰ ਸਮਝ ਕੇ ਇੰਨੀ ਗੱਲ ਸਮਝ ਲਈ ਵੀ ਰੱਬ ਮਿਲਦਾ ਉਦੋਂ ਮਿਲਦਾ ਜਦੋਂ ਨਾ ਹਉ ਨਾ ਮੈਂ ਨਾ ਹਉ ਹੋਵਾਂ। ਜਦੋਂ ਮੈਂ ਕੁਛ ਵੀ ਨਹੀਂ ਆ, ਤੂੰ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇਹ ਬਾਹਰਲੇ ਕਰਮ ਕਾਂਡਾਂ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਬਿਲਕੁਲ ਨਹੀਂ ਹੋਈ, ਭਾਵੇਂ ਜਿੰਨਾ ਮਰਜ਼ੀ ਕਰ ਲੈ। ਕਹਾਂ ਪਿਓ ਜੋ ਦੋ ਲੋਚਨ ਮੂੰਦ ਕੇ ਬੈਠ ਰਿਓ ਬਕ ਧਿਆਨ ਲਗਾ। ਅੱਖਾਂ ਬੰਦ ਕਰਨੀਆਂ ਪਾਪ ਨਹੀਂ ਹੈ, ਪਰ ਇਸ ਕਰਕੇ ਅੱਖਾਂ ਬੰਦ ਕਰਨੀਆਂ ਵੀ ਲੋਕੀ ਦੇਖਣ ਵੀ ਬੜੀ ਭਗਤੀ ਕਰਦੇ, ਉਹ ਕਹਿੰਦੇ ਲੋਕਾਂ ਲਈ ਧੋਖਾ ਹੈ। ਕਹਾਂ ਭਿਓ ਜੋ ਦੋ ਲੋਚਨ ਮੂੰਦ ਕੇ ਬੈਠ ਰਿਓ ਬਕ ਧਿਆਨ ਲਗਾਇਓ, ਨਾਤ ਫਿਰੀ ਲੈ ਸਾਤ ਸਮੁੰਦਰਨ ਲੋਕ ਗਿਓ ਪਰ ਲੋਕ ਗਵਾਇਓ। ਬਾਸ ਕਿਉ ਬਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਹਿਬ ਕਹਿੰਦੇ ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਰੱਬ ਮਿਲਦਾ, ਕਹਿੰਦੇ ਕਿੱਦਾਂ ਮਿਲਦਾ? ਕਹਿੰਦੇ ਨਾ ਹਉ ਨਾ ਮੈਂ ਨਾ ਹਉ ਹੋਵਾਂ, ਨਾਨਕ ਸ਼ਬਦ ਵਿਚਾਰ। ਮਹਿਲਾ ਪਹਿਲਾ।
ਬਸਤਰ ਪਖਾਲ ਪਖਾਲੇ ਕਾਇਆ, ਆਪੇ ਸੰਜਮ ਹੋਵੇ। ਪਖਾਲ ਕਹਿੰਦੇ ਆ ਧੋਣਾ, ਕੱਪੜਿਆਂ ਨੂੰ ਵੀ ਧੋਂਦਾ ਹੈ, ਬਾਰ-ਬਾਰ ਧੋਂਦਾ ਹੈ। ਬਸਤਰ ਪਖਾਲ ਪਖਾਲੇ ਕਾਇਆ, ਆਪੇ ਸੰਜਮ ਹੋਵੇ। ਕੱਪੜੇ ਧੋਂਦਾ ਹੈ, ਸਰੀਰ ਧੋਈ ਜਾਂਦਾ ਹੈ, ਵੀ ਇਹਦੇ ਨਾਲ ਰੱਬ ਮਿਲ ਜਾਏਗਾ। ਨਹਾਉਣ ਦੇ ਨਾਲ ਥੋੜ੍ਹੇ ਮਿਲਣਾ। ਨਾਥ ਫਿਰੇ ਲੈ ਸਾਤ ਸਮੁੰਦਰ ਲੋਕ ਗਿਓ ਪਰ ਲੋਕ ਗਵਾਏ। ਸਤਿਗੁਰੂ ਨੇ ਤਾਂ ਸਪਸ਼ਟ ਕਰ ਦਿੱਤਾ, ਕਹਿੰਦੇ ਸੂਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਦਾ ਮਤਲਬ ਇਹ ਨਹੀਂ ਕਿ ਨਹਾਉਣਾ ਹੀ ਨਹੀਂ ਆਪਾਂ, ਇਹ ਤਾਂ ਸਰੀਰ ਦਾ ਧਰਮ ਹੈ। ਨਹੀਂ ਨਹਾਓਗੇ ਨਾ, 2 ਦਿਨ ਬਾਅਦ ਬਦਬੂ ਆਉਣ ਲੱਗ ਜਾਣੀ, ਤੁਹਾਨੂੰ ਨਹੀਂ ਆਵੇਗੀ ਤੇ ਦੂਸਰੇ ਨੂੰ ਆਉਣ ਲੱਗ ਜਾਏਗੀ। ਇਹ ਤਾਂ ਨਹਾਉਣਾ ਹੀ ਆ, ਉੱਠ ਕੇ ਆਪਾਂ ਇਸ਼ਨਾਨ ਕਰਦੇ ਹਾਂ, ਇਹ ਤਾਂ ਸਾਡੀ ਮਰਿਆਦਾ ਹੀ ਆ ਨਾ, ਸਰੀਰ ਧੋਣਾ। ਪਰ ਇਸ ਕਰਕੇ ਧੋਣਾ ਵੀ ਰੱਬ ਮਿਲ ਜਾਏਗਾ। ਅੰਤਰ ਮੈਲ ਜੇ ਤੀਰਥ ਨਹਾਵੇ ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਨੇ ਕਛ ਨਾ ਹੋਈਏ ਨਾ ਹੀ RAM ਇਹ ਆਣਾ। ਕੱਪੜੇ ਧੋ ਲਏ, ਬਾਰ-ਬਾਰ ਧੋਂਦਾ ਹੈ। ਬਸਤਰ ਪਖਾਲ ਪਖਾਲੇ ਕਾਇਆ, ਸਰੀਰ ਧੋਈ ਜਾਂਦਾ ਹੈ। ਕਹਿੰਦੇ ਬਾਬਾ ਜੀ 6 ਵਾਰੀ ਨਹਾਉਂਦੇ ਆ, 8 ਵਾਰੀ ਨਹਾਉਂਦੇ ਆ। ਫਿਰ ਜਦੋਂ ਠੰਡ ਲੱਗਦੀ ਫਿਰ ਪਤਾ ਲੱਗਦਾ ਦਵਾਈ ਖਾਂਦੇ ਬਾਬਾ ਜੀ। ਠੀਕ ਆ, ਸਰੀਰ ਦਾ ਧਰਮ ਹੈ, ਜਦੋਂ ਨਹਾਉਣਾ ਜ਼ਰੂਰੀ ਹੈ। ਕਈ ਇੱਦਾਂ ਦੀਆਂ ਜਗ੍ਹਾ ਹੁੰਦੀਆਂ ਸਾਧ ਸੰਗਤ ਜੀ ਜਿੱਥੇ ਬਰਫ਼ ਹੀ ਆ, ਪਾਣੀ ਵੀ ਨਹੀਂ ਨਿਕਲਦਾ ਉਹਦੇ ਵਿੱਚੋਂ, ਤੇ ਉਹ ਵੀ ਤਾਂ ਲਹਿੰਦੇ ਆ ਨਾ ਲੋਕ। ਇੱਦਾਂ ਦਾ ਕੋਈ ਗੁਰੂ ਸਾਹਿਬ ਨੇ ਧਰਮ ਨਹੀਂ ਦਿੱਤਾ ਜਿਹਨੂੰ ਕੋਈ ਚੈਲੰਜ ਕਰ ਜਾਏ। ਗੁਰੂ ਸਾਹਿਬ ਕਹਿੰਦੇ ਭਾਈ ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੇ ਤਾਂ ਸੁੱਚੇ ਹੋਵੋਗੇ ਸੱਚ ਪਾਈਏ। ਜੇ ਆਪਾਂ ਇਹਦਾ ਵਿਸ਼ਰਾਮ ਦੇਵਾਂ, ਕਹੋ ਨਾਨਕ ਸੱਚ ਧਿਆਈਏ ਸੁੱਚ ਹੋਵੇ ਤਾਂ ਸੱਚ ਪਾਈਏ, ਤਾਂ ਤੇ ਜ਼ੋਰ ਲਾ ਦਿੱਤਾ, ਮਤਲਬ ਵੀ ਪਹਿਲਾਂ ਸੁੱਚੇ ਹੋ ਜਾ ਰੱਬ ਤਾਂ ਨਹੀਂ। ਗੁਰੂ ਸਾਹਿਬ ਕਹਿੰਦੇ ਸੁੱਚ ਹੋਵੇ ਤਾਂ ਸੁੱਚੇ ਹੋਵੋਗੇ ਸੱਚ ਪਾਈਏ, ਰੱਬ ਮਿਲ ਗਿਆ ਤਾਂ ਸੁੱਚੇ ਹੋਵੋਗੇ। ਬਸਤਰ ਪਖਾਲ ਪਖਾਲੇ ਕਾਇਆ, ਆਪੇ ਸੰਜਮ ਹੋਵੇ, ਆਪੇ ਤਪਸਵੀ ਬਣਿਆ ਫਿਰਦਾ, ਆਪੇ ਲੋਕਾਂ ਨੂੰ ਕਹਾ ਕਿ ਮੈਂ ਆਹ ਬਣ ਗਿਆ, ਮੈਂ ਉਹ ਬਣ ਗਿਆ। ਸਤਿਗੁਰੂ ਕਹਿੰਦੇ ਅੰਤਰ ਮੈਲ ਲੱਗੀ ਨਹੀਂ ਜਾਣੇ, ਬਾਹਰੋਂ ਮਲ ਮਲ ਧੋਵੈ। ਜਿਹੜੀ ਅੰਦਰ ਮੈਲ ਲੱਗੀ ਹੈ ਉਹਨੂੰ ਜਾਣਦੇ ਕੋਈ ਨਹੀਂ। ਅੰਤਰ ਮੈਲ ਲੱਗੀ ਨਹੀਂ ਜਾਣੇ, ਬਾਹਰੋਂ ਮਲ ਮਲ ਧੋਵੈ। ਉਹ ਤਾਂ ਮੇਰੇ ਵਰਗਿਆਂ ਵਾਸਤੇ ਵੀ ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਵੀ ਜਿੱਦਾਂ ਚਿੱਟੇ ਕੱਪੜੇ ਤਾਂ ਪਾਏ ਆ ਪਰ ਅੰਦਰੋਂ ਕਾਲੇ ਆ। ਮੈਂ ਕੱਲ੍ਹ ਕਾਲਾ ਕੁੜਤਾ ਪਜਾਮਾ ਪਾ ਲਿਆ, ਬਾਜ਼ਾਰ ਗਿਆ ਸੀ, ਤੇ ਮੈਨੂੰ ਪੁੱਛਿਆ, ਬੋਲੇ ਬੜਾ ਸੋਹਣਾ ਲੱਗਦਾ ਅੱਜ ਕਾਲੇ ਕੱਪੜੇ। ਮੈਂ ਕਿਹਾ ਅੰਦਰ ਵੀ ਇੱਦਾਂ ਦੇ ਹੀ ਆ। ਤੇ ਆਪਾਂ ਨੂੰ ਜ਼ਿਆਦਾ ਪਤਾ ਨਾ ਵੀ ਅੰਦਰੋਂ ਵੀ ਕਾਲੇ ਹੀ ਆ ਤੇ ਬਾਹਰੋਂ ਵੀ ਭਾਵੇਂ ਕੱਪੜੇ ਪਾਏ ਆ ਕਾਲੇ ਹੀ ਆ। ਤੇ ਉਹ ਧੋਖਾ, ਸਤਿਗੁਰ ਕਹਿੰਦੇ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਸਤਿਗੁਰੂ ਕਹਿੰਦੇ ਉਹ ਧੋਖਾ ਹੈ, ਸੰਸਾਰ ਦੇ ਵਾਸਤੇ ਧੋਖਾ ਹੈ। ਬਾਹਰੋਂ ਬਣ ਗਏ ਪਰ ਅੰਦਰੋਂ ਹੀ। ਗੁਰੂ ਸਾਹਿਬ ਦੀ ਰੋਜ਼ ਆਪਾਂ ਬਾਣੀ ਪੜ੍ਹਦੇ, ਭਾਗਾਂ ਵਾਲੇ ਤੁਸੀਂ ਨਿਤਨੇਮ ਕਰਦੇ ਹੋ। ਸਭ ਕਹਿੰਦੇ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤੇਰੀ ਜਨਮ ਜੂਏ ਹਾਰੇ। ਗੱਲ ਤਾਂ ਕਹਿੰਦੇ ਤਾਂ ਬਣਨੀ ਹੈ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਬਸਤਰ ਪਖਾਲ ਪਖਾਲੇ ਕਾਇਆ, ਆਪੇ ਸੰਜਮ ਹੋਵੈ, ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ। ਤੀਰਥ ਨਹਾਉਣ ਜਾਂਦੇ ਲੋਕ, ਫਿਰ ਲੋਕਾਂ ਨੂੰ ਆ ਕੇ ਦੱਸਣਗੇ। ਸਤਿਗੁਰੂ ਦੀ ਬਾਣੀ ਪੜ੍ਹਦੇ ਸੁਣਦੇ ਆਪਾਂ, ਕਹਿੰਦੇ ਬਹੁਤ ਤੀਰਥ ਭਵਿਆ ਤੇਤੋ ਲਵਿਆ। ਤੇਤੋ ਤੇਤੋ ਮਤਲਬ ਲੋਕਾਂ ਨੂੰ ਦੱਸਦਾ ਵੀ ਮੈਂ ਇਸ਼ਨਾਨ ਕਰਕੇ ਉੱਥੋਂ ਤੋਂ ਫੁੱਲੀਆਂ ਭਾਵੇਂ ਬਾਜ਼ਾਰ ਤੋਂ ਲੈ ਕੇ ਫਿਰ ਲੋਕਾਂ ਨੂੰ ਵੰਡੇਗਾ ਪ੍ਰਸ਼ਾਦ ਜੀ, ਅਸੀਂ ਉੱਥੇ ਇਸ਼ਨਾਨ ਕਰਕੇ ਆਏ। ਆਪ ਸਾਡੇ ਵੀ ਨਕਲ ਕਰਨ ਲੱਗ ਗਏ ਨਾ, ਗੁਰਦੁਆਰੇ ਕਿਤੇ ਗਏ ਫਿਰ ਭਾਵੇਂ ਬਾਜ਼ਾਰ ਤੋਂ ਹੀ ਪ੍ਰਸ਼ਾਦ ਲੈ ਕੇ ਆਏ, ਫਿਰ ਲੋਕਾਂ ਦੇ ਘਰ ਘਰ ਵੰਡਣੇ ਵੀ ਉਹ ਫਲਾਣੇ ਜੀ ਸਾਡੇ ਪਾਪਾ ਜੀ ਉੱਥੇ ਗਏ ਸੀ। ਤੇ ਇਹ ਨਕਲ ਉਹੀ ਆਪਾਂ ਕਰ ਰਹੇ, ਉਹੀ ਚੀਜ਼ਾਂ ਕਰ ਰਹੇ। ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਸਾਡੇ ਗੁਰਬਾਣੀ ਨੂੰ ਸਮਝਣ ਤੋਂ ਬਿਨਾਂ। ਇੱਕ ਤੋਂ ਆਪਣੇ ਇਲਾਕੇ ਦੇ ਵਿੱਚ ਜਗ੍ਹਾ ਮੇਰੇ ਸੁਣਦੇ ਰਹਿੰਦੇ ਕਥਾ ਭਾਵੇਂ, ਪਰ ਉਹ ਚੀਜ਼ਾਂ ਉਹੀ ਅਸੀਂ ਕਰ ਰਹੇ ਹਾਂ। ਆਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਆਇਆ, ਅੱਜ ਜਿੱਦਾਂ ਨਾ ਵੀ ਗਣੇਸ਼ ਦੀ ਮੂਰਤੀ ਲੈ ਕੇ ਆਉਣੀ ਆ, ਨਵੀਂ ਰੱਖਣੀ ਆ, ਤੇ ਉਹ ਨਵਾਂ ਹੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਉਂਦੇ। ਪੁਰਾਣਾ ਕੀ ਕਰਦੇ ਤੁਸੀਂ? ਇੱਕ ਸਾਲ ਦੇ ਵਿੱਚ ਸਰੂਪ ਥੋੜ੍ਹੇ ਪੁਰਾਣਾ ਹੋ ਜਾਂਦਾ। ਗੱਲ ਤਾਂ ਸੀ ਬਾਣੀ ਨੂੰ ਸਮਝਣ ਦੀ, ਉਹੀ ਚੀਜ਼ਾਂ ਨਕਲ ਅਸੀਂ ਉਹੀ ਚੀਜ਼ਾਂ ਦੀ ਅਸੀਂ ਕਰਨ ਲੱਗ ਗਏ ਵੀ ਜਦੋਂ ਠੀਕ ਹੈ ਸਰੂਪ ਹੈ, ਕਾਗਜ਼ ਦੀ ਉਮਰ ਹੁੰਦੀ ਹੈ, ਵੱਖਰੀ ਗੱਲ ਹੈ ਵੀ ਜਿਲਦ ਖਰਾਬ ਹੁੰਦੀ ਹੈ, ਤੇ ਬਾਣੀ ਥੋੜ੍ਹੇ, ਤੇ ਬਾਣੀ ਸਮਝਿਆ ਥੋੜ੍ਹੇ ਆ, ਪ੍ਰਕਾਸ਼ ਥੋੜ੍ਹੇ ਕੀਤਾ ਵੀ ਉਹ ਕਰਨਾ ਜਦੋਂ ਕਰਦੇ ਆਪਾਂ ਵੀ ਲੈ ਕੇ ਆਵਾਂਗੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਚੀਜ਼ਾਂ ਆਪਾਂ ਵੀ ਕਰਨ ਲੱਗ ਗਏ, ਪਰ ਬਾਣੀ ਜੋ ਸਤਿਗੁਰੂ ਦੀ ਸਾਨੂੰ ਬਖਸ਼ਿਸ਼ ਕਰ ਰਹੀ ਹੈ, ਕਹਿੰਦੇ ਕਰਦੇ ਕੀ ਆ? ਅੰਤਰ ਮੈਲ ਲੱਗੀ ਨਹੀਂ ਜਾਣੇ, ਬਾਹਰੋਂ ਮਲ ਮਲ ਧੋਵੈ। ਵੀ ਫਲਾਨੀ ਜਗ੍ਹਾ ਇਸ਼ਨਾਨ ਕਰਨ ਦੇ ਨਾਲ ਨਾ ਉੱਥੇ ਜੀ ਉਹ ਮੁੰਡਾ ਹੁੰਦਾ, 5 ਵਾਰੀ ਇਸ਼ਨਾਨ ਕਰੋ। ਇੱਥੇ ਪਤਾ ਨਹੀਂ ਕਿਹਨੇ ਕਿਹਾ ਸੀ, ਆ ਜਿਹੜਾ ਇੱਥੇ ਖੂਹ ਬਣਿਆ ਛੋਟਾ ਜਿਹਾ ਭਵਾਨੀ ਮਾਤਾ ਦੇ, 5 ਪੂਰਨਮਾਸੀ ਦੇ ਜਾਓ ਤੇ ਮੁੰਡਾ ਹੋਏਗਾ। ਉਹ ਕਈ ਪੁੱਛਦੇ ਫੋਨ ਬਾਹਰੋਂ ਵੀ ਕਰਦੇ ਫੋਨ ਵੀ ਸੱਚੀ ਆ। ਮੈਂ ਕਿਹਾ ਵੀ ਇਤਿਹਾਸ ਹੈ ਹੀ ਨਹੀਂ, ਇਤਿਹਾਸ ਦੇ ਵਿੱਚ ਲਿਖਿਆ ਹੀ ਨਹੀਂ ਵੀ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਆ। ਇਤਿਹਾਸ ਹੁੰਦਾ ਤੇ ਕੁਛ ਲਿਖਿਆ ਹੁੰਦਾ ਨਾ। ਬੁਰਹਾਨਪੁਰ ਦਾ ਇਤਿਹਾਸ ਹੈ, ਓਂਕਾਰੇਸ਼ਵਰ ਸਾਹਿਬ ਦਾ ਇਤਿਹਾਸ ਹੈ, ਇਮਲੀ ਸਾਹਿਬ ਦਾ ਇਤਿਹਾਸ ਹੈ, ਬੇਟਵਾ ਸਾਹਿਬ ਦਾ ਇਤਿਹਾਸ ਹੈ, ਕਿੱਥੇ ਦਾ ਇਤਿਹਾਸ ਨਹੀਂ, ਉਜੈਨ ਦਾ ਇਤਿਹਾਸ ਹੈ।
ਹਰੇਕ ਚੀਜ਼ ਦਾ ਇਤਿਹਾਸ। ਇੱਕ ਲੋਕਾਂ ਦੇ ਵਿੱਚ ਉਹ ਭਰਮ ਪਾਇਆ ਕੀ ਸੀ, ਉਹ ਉਦਾਸੀ ਸੰਪਰਦਾ ਦਾ ਬੰਦਾ ਸੀ, ਉਹਨੇ ਲੋਕਾਂ ਦੇ ਵਿੱਚ ਭਰਮ ਪਾ ਦਿੱਤਾ ਤੇ ਫਿਰ ਉਹ ਲੋਕ ਤਾਂ ਫਿਰ ਜਿਹਦੇ ਲਾਈ ਗੱਲੀ ਉਹਦੇ ਨਾਲ ਚੱਲੀ। ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਵੀ ਇਹ ਨਹਾਉਣ ਦੇ ਨਾਲ ਨਹੀਂ ਰੱਬ ਮਿਲਦਾ, ਨਹਾਉਣ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਅੰਤਰ ਤਾਂ ਮੈਲ ਲੱਗੀ, ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ, ਅੰਧਾ ਭੂਲ ਪਿਆ ਜਮ ਜਾਲੇ। ਕਹਿੰਦੇ ਅੰਨਾ ਹੈ, ਭੁੱਲਿਆ ਫਿਰਦਾ ਹੈ ਤੇ ਜੰਮ ਦੇ ਜਾਲ ਦੇ ਵਿੱਚ ਫਸ ਗਿਆ, ਵਿਕਾਰਾਂ ਦੇ ਜਾਲ ਦੇ ਵਿੱਚ ਫਸ ਗਿਆ। ਅੰਧਾ ਭੂਲ ਪਿਆ ਜਮ ਜਾਲੇ, ਬਸਤ ਪਰਾਈ ਆਪਣੀ ਕਰ ਜਾਣੇ। ਹੁਣ ਜੋ ਵੀ ਸਾਡੇ ਕੋਲ ਹੈ ਨਾ, ਇਹ ਸਾਰਾ ਕੁਝ ਪਰਮੇਸ਼ਰ ਵਾਹਿਗੁਰੂ ਦਾ ਹੈ। ਜਿਹੜੇ ਤਾਂ ਸਮਝਦੇ ਨਾ ਸਾਧ ਸੰਗਤ ਜੀ, ਬਾਣੀ ਪੜ੍ਹਦੇ ਆ, ਪੜ੍ਹ ਕੇ ਉਹਨੂੰ ਵਿਚਾਰ ਕੇ ਅਮਲੀ ਤੌਰ ਤੇ ਕਰਦੇ, ਕਹਿੰਦੇ ਨਹੀਂ ਭਾਈ ਮੇਰਾ ਨਹੀਂ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਤੇ ਅਸੀਂ ਦੁਖੀ ਕਿਸ ਗੱਲ ਤੋਂ ਹੁੰਦੇ ਹਾਂ? ਕਾਰਨ ਉਹੀ ਹੈ ਕਿ ਸਾਡੀ ਪਕੜ ਹੁੰਦੀ ਹੈ। ਜਦੋਂ ਸਾਡੇ ਕੋਲ ਉਹ ਚੀਜ਼ ਖੁੰਝ ਜਾਂਦੀ ਆ, ਸਾਡੇ ਤੋਂ ਦੂਰ ਹੋ ਜਾਂਦੀ ਆ, ਤੇ ਅਸੀਂ ਫਿਰ ਦੁਖੀ ਹੁੰਦੇ ਹਾਂ। ਉਹਦੇ ਕਰਕੇ ਫਿਰ ਰੋਂਦਾ ਹੈ। ਬਸਤ ਪਰਾਈ ਆਪਣੀ ਕਰ ਜਾਣ, ਹਉਮੈ ਵਿੱਚ ਦੁੱਖ ਘਾਲੇ। ਹਉਮੈ ਦੇ ਵਿੱਚ ਦੁੱਖ ਪ੍ਰਾਪਤ ਕਰਦਾ। ਨਾਨਕ ਗੁਰਮੁਖ ਹਉਮੈ ਟੁੱਟੇ। ਜਿਹੜਾ ਗੁਰੂ ਦੇ ਸਨਮੁਖ ਹੁੰਦਾ ਉਹਦੀ ਹਉਮੈ ਟੁੱਟਦੀ ਹੈ। ਕਦੋਂ? ਤਾਂ ਹਰ ਹਰ ਨਾਮ ਧਿਆਵੈ। ਉਹ ਹਰੀ ਦੇ ਪਰਮੇਸ਼ਰ ਨੇ ਨਾਮ ਨੂੰ ਧਿਆਉਂਦਾ। ਨਾਮ ਜਪੇ ਨਾਮੋ ਆਰਾਧੇ, ਨਾਮੇ ਸੁਖ ਸਮਾਵੇ। ਉਹ ਪਰਮੇਸ਼ਰ ਦੇ ਨਾਮ ਨੂੰ ਜਪਦਾ, ਨਾਮ ਨੂੰ ਇਰਾਧਦਾ ਤੇ ਨਾਮ ਦੇ ਨਾਲ ਹੀ ਸੁੱਖ ਪ੍ਰਾਪਤ ਕਰਦਾ, ਸੁੱਖਾਂ ਦੇ ਵਿੱਚ ਲੀਨ ਹੋ ਜਾਂਦਾ ਹੈ। ਅੱਗੇ ਸ਼ਬਦ ਹੈ ਪਵੜੀ। ਹੁਣ ਕਈ ਵੇਲੇ ਨਾ ਸਾਨੂੰ, ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਸਾਨੂੰ ਅਟਪਟਾ ਲੱਗਦਾ ਵੀ ਆਪਾਂ ਪੌੜੀ ਪੜ੍ਹਦੇ ਹਾਂ, ਇੱਥੇ ਪਵੜੀ ਕਿਉਂ ਲਿਖਿਆ ਹੈ? ਸਤਿਗੁਰੂ ਨੇ ਜਿੱਦਾਂ ਪੜ੍ਹਦੇ ਨੇ ਜੈਸਾ ਦੇਸ ਵੈਸਾ ਵੇਸ, ਜਿੱਦਾਂ ਦੇ ਜਿੱਥੇ ਸਤਿਗੁਰੂ ਗਏ ਉੱਦਾਂ ਦੀ ਬੋਲੀ ਬੋਲੀ ਸਤਿਗੁਰੂ, ਵੀ ਉਹ ਲੋਕ ਸਮਝ ਸਕਣ। ਇਹ ਭਾਸ਼ਾ ਜਿਹੜੀ ਤੁਸੀਂ ਬਜ਼ੁਰਗ ਜਾਣਦੇ ਹੋਣਗੇ, ਜਿਹੜਾ ਝੰਗ ਦਾ ਇਲਾਕਾ ਸੀ, ਝਾਂਗੀ ਜਿਹਨਾਂ ਨੂੰ ਆਪਾਂ ਕਹਿੰਦੇ ਆ, ਮੁਲਤਾਨ ਦਾ ਏਰੀਆ ਜਿਹੜਾ ਸੀ, ਇਹ ਝੰਗ ਦਾ ਜਿਹੜਾ ਇਲਾਕਾ ਆਪਣੇ ਵੀ ਬਹੁਤ ਪੰਜਾਬ ਦੇ ਵਿੱਚ ਇੱਧਰ ਵੀ ਬਹੁਤ ਲੋਕ ਆਏ ਝੰਗ ਤੋਂ। ਅੱਜ ਜਿੱਦਾਂ ਪਹਿਲਾਂ ਪੜ੍ਹਦੇ ਨਾ ਆਪਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਇਹ ਉਹਨਾਂ ਦੀ ਭਾਸ਼ਾ ਹੀ ਹੈ। ਹੁਣ ਗੱਲ ਇੱਕੋ ਹੀ ਹੈ, ਪੌੜੀ ਕਹਿ ਦਿਓ ਪਵੜੀ ਕਹਿ ਦਿਓ, ਪਰ ਇਹਦਾ ਅਰਥ ਇੱਕੋ ਹੀ ਹੈ, ਪਰ ਉਚਾਰਨ ਅਸੀਂ ਉਹੀ ਕਰਨਾ ਜੋ ਇੱਥੇ ਲਿਖਿਆ ਹੈ। ਪਰ ਉਸ ਭਾਸ਼ਾ ਦੇ ਵਿੱਚ ਇਹਨੂੰ ਪਵੜੀ ਕਹਿੰਦੇ ਆ। ਪਵੜੀ ਕਾਇਆ ਹੰਸ ਸੰਜੋਗ ਮੇਲ ਮਿਲਾ, ਸਰੀਰ ਅਤੇ ਜੀਵ ਆਤਮਾ, ਇਹਦਾ ਜੋੜ ਪ੍ਰਮਾਤਮਾ ਨੇ ਕਰਾਇਆ ਤੇ ਸਰੀਰ ਬਣ ਗਿਆ, ਦੋਨਾਂ ਨੂੰ ਇਕੱਠਾ ਕਰ ਦਿੱਤਾ ਨਾ। ਹੁਣ ਜੇ ਆਤਮਾ ਨਹੀਂ ਹੋਏਗੀ ਸਰੀਰ ਕਾਹਦਾ, ਫਿਰ ਹੱਡੀਆਂ ਇੱਥੇ ਕੁਛ ਜਾਣਾ ਹੀ ਨਹੀਂ ਨਾ ਉਹਦੇ ਵਿੱਚ। ਜਦੋਂ ਨਿਕਲ ਜਾਂਦਾ ਬੰਦਾ, ਮਰ ਜਾਂਦਾ, ਜਦੋਂ ਆਤਮਾ ਤੇ ਸਰੀਰ ਦਾ ਵਿਛੋੜਾ ਹੁੰਦਾ। ਕਾਇਆ ਹੰਸ ਸਜੋਗ ਮੇਲ ਮਿਲਾਇਆ, ਤਿਨ ਹੀ ਕੀਆ ਵਿਜੋਗ। ਵਿਛੋੜਾ ਵੀ ਉਹੀ ਕਰਦਾ ਹੈ ਨਾ, ਜਿਨ ਉਪਾਇਆ, ਜਿਹਨੇ ਪੈਦਾ ਕੀਤਾ ਸੀ। ਪਰ ਜਿਸ ਵੇਲੇ ਅਸੀਂ ਇਸ ਸਰੀਰ ਦੇ ਵਿੱਚ ਵਿਚਰਦੇ ਹਾਂ, ਪਰ ਭੁੱਲ ਜਾਂਦੇ ਹਾਂ ਕਿ ਰੱਬ ਨੇ ਸਾਨੂੰ ਭੇਜਿਆ। ਕਹਿੰਦੇ ਮੂਰਖ ਭੋਗੇ ਭੋਗ ਦੁੱਖ ਸਵਾਇਆ। ਅਸੀਂ ਇਹਨੂੰ ਸਰੀਰ ਨੂੰ ਪਾਲਣਾ ਸ਼ੁਰੂ ਕਰ ਦਿੰਦੇ ਹਾਂ ਵੀ ਇਹਨੂੰ ਆਹ ਵੀ ਮਿਲ ਜਾਏ, ਆਹ ਵੀ ਮਿਲ ਜਾਏ। ਜਦੋਂ ਡਾਕਟਰ ਜਦੋਂ ਆਖਰੀ ਹੋ ਜਾਂਦਾ, ਫਿਰ ਕਹਿੰਦੇ ਫਿਰ ਆਪਾਂ ਸੋਚਦੇ ਹਾਂ ਵੀ ਹੁਣ ਬੰਦ ਕਰ ਦਈਏ, ਵੀ ਆਪਾਂ ਬੰਦ ਕਰ ਦਈਏ, ਹੁਣ ਨਹੀਂ ਖਾਣਾ, ਆਹ ਚੀਜ਼ ਮੇਰੇ ਵਾਸਤੇ ਨੁਕਸਾਨ। ਕਦੋਂ? ਜਦੋਂ ਡਾਕਟਰ ਕਹਿੰਦੇ। ਸਤਿਗੁਰੂ ਤਾਂ ਕਹਿ ਰਹੇ ਬਾਣੀ ਦੇ ਵਿੱਚ, ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਮੂਰਖ ਭੋਗੇ ਭੋਗ ਦੁੱਖ ਸਵਾਇਆ, ਸੁਖੋਂ ਉਠੇ ਰੋਗ ਪਾਪ ਕਮਾਇਆ। ਇਹ ਜਿਹੜੇ ਆਪਾਂ ਸੁੱਖ ਸਮਝਦੇ ਆ ਨਾ ਵੀ ਸਾਡੇ ਕੋਲ ਧਨ ਦੌਲਤ ਹੈ, ਅਸੀਂ ਫਿਰ ਉਹ ਲੋਕ ਗਲਤ ਕੰਮ ਕਰਨ ਲੱਗ ਜਾਂਦੇ, ਉਹਨਾਂ ਦੇ ਵਾਸਤੇ ਉਹ ਬਿਮਾਰੀਆਂ ਬਣ ਜਾਂਦੀਆਂ। ਆ ਜਿਹੜਾ ਪੜ੍ਹਦੇ ਨਾ ਪ੍ਰੇਮਾ ਕੋਹੜੀ ਦਾ ਇਤਿਹਾਸ, ਉਹ ਬਹੁਤ ਵੱਡੇ ਪਰਿਵਾਰ ਦਾ ਸੀ, ਬਹੁਤ ਧਨਾਢ ਬੰਦੇ ਸੀ, ਪਰ ਹੋਇਆ ਕੀ, ਗਲਤ ਸੰਗਤ ਵਿੱਚ ਪੈ ਗਿਆ, ਨਸ਼ੇ ਕਰਦਾ ਹੈ, ਗਲਤ ਕੰਮ ਕਰਦਾ ਹੈ, ਕੋਹੜ ਹੋ ਗਿਆ ਸਰੀਰ ਦੇ ਉੱਪਰ। ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਆਇਆ। ਸਤਿਗੁਰੂ ਜੀ ਨੇ ਫਿਰ ਉਹਦਾ ਨਾਮ ਵੀ ਬਦਲ ਦਿੱਤਾ ਸੀ, ਮੁਰਾਰੀ ਕਰ ਦਿੱਤਾ ਸੀ। ਘਰ ਵਾਲੀ ਦਾ ਨਾਮ ਮੱਥੋਂ ਮੁਰਾਰੀ, ਫਿਰ ਮੰਜੀ ਵੀ ਦਿੱਤੀ ਉਹਨਾਂ ਨੂੰ, ਪ੍ਰਚਾਰਕ ਵੀ ਬਣਾਇਆ। ਤੇ ਸੁੱਖੋਂ ਉਠੇ ਰੋਗ ਪਾਪ ਕਮਾਇਆ, ਹਰਖੋਂ ਸੋਗ ਵਿਜੋਗ ਉਪਾਏ ਖਪਾਇਆ। ਕਿਉਂਕਿ ਜੀਵਨ ਦੇ ਵਿੱਚ ਮਨੁੱਖ ਜਿਹੜਾ ਹੈ ਨਾ, ਵਿਦਵਾਨਾਂ ਨੇ ਕਿਹਾ ਵੀ ਚਾਰ ਚੀਜ਼ਾਂ ਹੁੰਦੀਆਂ ਵੀ ਇਹ ਜਿਸ ਵੇਲੇ ਆਪਣੀ ਉਮਰ ਤੱਕ ਹੁੰਦਾ ਨਾ, ਇਹ ਜੋਗੀ ਹੈ। ਫਿਰ ਜਦੋਂ ਭੋਗਾਂ ਦੇ ਰਸ ਵਿੱਚ ਆ ਜਾਂਦਾ, ਫਿਰ ਭੋਗੀ ਬਣ ਜਾਂਦਾ, ਪਦਾਰਥ ਖਾ ਖਾ ਕੇ ਬਿਮਾਰੀਆਂ ਲੱਗ ਜਾਂਦੀਆਂ, ਰੋਗੀ ਬਣ ਜਾਂਦਾ। ਜੋਗੀ ਹੈ, ਫਿਰ ਬਣ ਗਿਆ ਭੋਗੀ, ਭੋਗ ਕਰਦਾ ਰਿਹਾ, ਮਤਲਬ ਖਾਣ ਪਦਾਰਥ ਹੀ ਖਾਂਦਾ ਰਿਹਾ, ਫਿਰ ਬਣ ਗਿਆ ਰੋਗੀ। ਫਿਰ ਇੱਦਾਂ ਦੀ ਅਵਸਥਾ ਹੋ ਜਾਂਦੀ, ਫਿਰ ਸੋਗੀ ਬਣ ਜਾਂਦਾ ਹੈ। ਸੋਗੀ ਮਤਲਬ ਚਿੰਤਾ ਵਾਲਾ ਬਣ ਜਾਂਦਾ, ਨਹੀਂ ਖਾਂਦਾ ਮੈਂ ਕੀ ਕਰਦਾ, ਦੁਨੀਆ ਕਿੱਦਾਂ ਭੱਜੀ ਫਿਰਦੀ ਹੈ, ਪਰ ਬੰਦਾ ਕੁਛ ਕਰ ਨਹੀਂ ਸਕਦਾ ਨਾ। ਜੋਗੀ ਬਣ ਗਿਆ, ਭੋਗੀ ਬਣ ਗਿਆ, ਰੋਗੀ ਬਣ ਗਿਆ, ਸੋਗੀ ਬਣ ਗਿਆ। ਕਿੱਥੋਂ ਬਣਿਆ? ਕਹਿੰਦੇ ਸੁੱਖੋਂ ਉੱਠੇ ਰੋਗ ਪਾਪ ਕਮਾਇਆ, ਹਰਖੋਂ ਸੋਗ ਬੇਜੋਗ।
ਉਹ ਪਾਏ ਖਪਾਇਆ, ਉਹ ਪੈਦਾ ਵੀ ਉਹੀ ਕਰਦਾ ਤੇ ਖਤਮ ਵੀ ਉਹੀ ਕਰਦਾ। ਪਰ ਜਿਹੜਾ ਮੂਰਖ ਹੁੰਦਾ ਨਾ, ਮੂਰਖ, ਮਸਕੀਨ ਜੀ ਦਾ ਅਰਥ ਕਰਦੇ ਸੀ ਜਿਹੜਾ ਮੂੰਹ ਰੱਖ ਕੇ ਗੱਲ ਕਰਦਾ, ਮੂੰਹ ਰੱਖ ਵੀ ਕਿਸੇ ਸਾਹਮਣੇ ਚੰਗਾ ਕਹਿ ਦੇਣਾ, ਉਹਦੀ ਪਿੱਠ ਦੇ ਪਿੱਛੇ ਮਾੜਾ ਕਹਿ ਦੇਣਾ, ਮੂੰਹ ਰੱਖ, ਮੂੰਹ ਰੱਖ ਕੇ ਗੱਲ ਕਰਦਾ। ਮੂਰਖ ਗਣਤ ਗਣਾਏ ਝਗੜਾ ਪਾਇਆ। ਜੇ ਤਾਂ ਕੰਮ ਕਰ ਲਿਆ ਚੰਗਾ, ਫਿਰ ਉਹ ਦੱਸਦਾ ਵੀ ਮੈਂ ਇੰਨਾ ਕਰ ਲਿਆ। ਤੇ ਹੁਣ ਝਗੜਾ ਕਿੱਥੇ ਪੈਦਾ ਹੋ ਗਿਆ? ਅੰਦਰ ਅੰਦਰ ਹੋਰ ਕੁਛ ਹੈ, ਬਾਹਰੋਂ ਕੁਛ ਹੋਰ ਕਰ ਰਿਹਾ, ਝਗੜਾ ਹੀ ਪੈਦਾ ਹੋਣਾ। ਫਿਰ ਬਣਦੀ ਨਹੀਂ ਕੋਈ ਨਾ, ਫਿਰ ਉਹ ਧਰਮ ਦੇ ਨਾਲ ਉਹਦੀ ਸਾਂਝ ਨਹੀਂ ਪੈਦਾ ਹੁੰਦੀ। ਪਰ ਗੁਰੂ ਮਹਾਰਾਜ ਕਹਿੰਦੇ ਸਤਿਗੁਰੂ ਏਡਾ ਵੱਡਾ ਇਨਸਾਫ ਹੈ ਕਰਦਾ ਹੈ, ਉਹਦੇ ਹੱਥ ਵਿੱਚ ਇਨਸਾਫ ਹੈ। ਸਤਿਗੁਰ ਹੱਥ ਨਵੇੜ, ਉਹਦੇ ਹੱਥ ਵਿੱਚ ਇਨਸਾਫ ਹੈ, ਝਗੜ ਚੁਕਾਇਆ, ਸਾਡਾ ਝਗੜਾ ਚੁਕਾ ਦਿੰਦਾ, ਖਤਮ ਕਰ ਦਿੰਦਾ। ਸਾਨੂੰ ਤਾਂ ਬੜੇ ਤਰੀਕੇ ਗੁਰੂ ਸਾਹਿਬ ਨੇ ਦੱਸੇ ਆ, ਬਹੁਤ ਤਰੀਕੇ, ਰੋਜ਼ ਤੁਸੀਂ ਪੜ੍ਹਦੇ ਹੋ। ਜਦੋਂ ਆਪਾਂ ਬਾਰ-ਬਾਰ ਪੜ੍ਹਦੇ ਹਾਂ, ਆਪਾਂ ਕਈ ਵੇਲੇ ਰੋਜ਼ ਜਪਜੀ ਸਾਹਿਬ ਪੜ੍ਹਦੇ ਹਾਂ, ਕਈ ਵੇਲੇ ਆਪਾਂ ਅਰਥ ਵੀ ਮੈਂ ਕਰ ਚੁੱਕਾ 3-4 ਵਾਰ, ਪਰ ਜਦੋਂ ਸਮਝ ਲੱਗਦੀ ਹੈ, ਮੈਂ ਸਵੇਰੇ ਪੜ੍ਹ ਕੇ ਸਮਝ ਆ ਰਹੀ ਸੀ ਵੀ ਗੁਰੂ ਸਾਹਿਬ ਨੇ ਸਵਾਲ ਦੋ ਕੀਤੇ ਆ, ਆਪਾਂ ਇੱਕ ਦਾ ਹੀ ਉੱਤਰ ਕਰਦੇ ਹਾਂ। ਦੋਨੇ ਪੰਕਤੀਆਂ ਦਾ ਉੱਤਰ ਜਿਹੜਾ ਹੈ ਇੱਕ ਪੰਕਤੀ ਵਿੱਚ ਦਿੱਤਾ। ਆਪਾਂ ਪੜ੍ਹਦੇ ਹਾਂ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਵੀ ਆਪਾਂ ਜਾਂਦੇ ਨੇ ਕਦੋਂ ਉਹਦੇ ਕਿਸੇ ਬੰਦੇ ਨੂੰ ਮਿਲਣਾ, ਗਿਫਟ ਕੀ ਲੈ ਕੇ ਜਾਈਏ, ਕੀ ਤੋਹਫਾ ਲੈ ਕੇ ਜਾਈਏ। ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੂੰਹੋਂ ਕਹਿ ਬੋਲਣ ਬੋਲੀਐ ਜਿਸੋਂ ਧਰੇ ਪਿਆਰ। ਹੁਣ ਦੋਨਾਂ ਦਾ ਆਨਸਰ ਜਿਹੜਾ ਉੱਤਰ ਗੁਰੂ ਸਾਹਿਬ ਨੇ ਦਿੱਤਾ। ਫੇਰ ਕੇ ਅੱਗੇ ਰੱਖੀਏ, ਕੀ ਰੱਖਣਾ? ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਦੇ ਦਿਓ। ਮੂੰਹੋਂ ਕੇ ਬੋਲਣ ਬੋਲੀਏ, ਕਹਿੰਦੇ ਸੱਚ ਨਾਉ ਵਡਿਆਈ ਵਿਚਾਰ। ਫਿਰ ਕੀ ਮਿਲੇਗਾ? ਕਰਮੀ ਆਵੇ ਕਪੜਾ, ਨਦਰੀ ਮੋਖ ਦਵਾਰ, ਨਾਨਕ ਏਵੈ ਜਾਣੀਏ ਸਭ ਆਪੇ ਸਚਿਆਰ। ਸਤਿਗੁਰ ਹੱਥ ਨਵੇੜ ਝਗੜ ਚੁਕਾਇਆ, ਕਰਤਾ ਕਰੇ ਸੋ ਨਾ ਚਲੇ ਚਲਾਇਆ। ਜੋ ਕਰਦਾ ਕਰਤਾ ਹੀ ਕਰਦਾ, ਉਹਦਾ ਕੀਤਿਆਂ ਹੁੰਦਾ ਹੈ, ਕਿਸੇ ਦੇ ਚਲਾਇਆ ਕੁਛ ਨਹੀਂ ਹੁੰਦਾ, ਉਹ ਹੀ ਚਲਾ ਰਿਹਾ ਹੈ। ਕਰਤਾ ਕਰੇ ਸੋਹੋਗ ਨਾ ਚਲੇ ਚਲਾਇਆ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।